ਅੰਦਰੂਨੇ ਲਾਹੌਰ ਤੇ ਸਾਰੇ ਵੇਖਿਆ ਹੋਣਾ ਅੱਜ ਤੁਹਾਨੂੰ ਅੰਦਰੂਨੇ ਕਮਾਲੀਆ ਵਿਖਾਉਦੇ ਆ ਜਿਸ ਦੀ ਤਾਰੀਖ ਅੱਜ ਤੋਂ 4000 ਸਾਲ ਪੁਰਾਣੀ ਹੈ ਦਰਿਆ ਰਾਵੀ ਦੇ ਕੰਢੇ ਆਬਾਦ ਸ਼ਹਿਰ ਕਮਾਲੀਆ ਜਿਸ ਨੂੰ ਪਹਿਲਾਂ ਕੋਟ ਕਮਾਲ ਤੇ ਕਮਾਲਾ ਵੀ ਆਖਿਆ ਜਾਂਦਾ ਰਿਹਾ ਏ ਅੰਦਰੂਨੀ ਕਮਾਲੀਆਂ ਦੀਆਂ ਇਹਨਾਂ ਤੰਗ ਤੇ ਬਲ ਖਾਂਦੀਆਂ ਗਲੀਆਂ ਦੇ ਵਿੱਚ ਮੁਗਲ ਦੌਰ ਅੰਗਰੇਜ਼ ਦੌਰ ਤੇ ਸਿੱਖ ਰਾਜ ਨਾਲ ਜੁੜਿਆ ਬਹੁਤ ਕੁਝ ਮਿਲਦਾ ਹੈ ਇਹ ਹੈ ਕਮਾਲੀਆ ਸ਼ਹਿਰ ਦੀ ਸਾਰਿਆਂ ਨਾਲੋਂ ਉੱਚੀ ਥਾਂ ਜਿੱਥੇ ਪ੍ਰੇਮ ਸਤੀਨਾਥ ਦੀ ਹਿੰਦੂ ਔਰਤ ਦੀ ਹਵੇਲੀ ਹਲੇ ਵੀ ਹੈ ਆਖਦੇ ਨੇ ਕਿ ਇਸ ਥਾਂ ਪਹਿਲਾਂ ਖੂਬੀ ਸੀ ਜਿੱਥੋਂ ਕਮਾਲੀਏ ਦੇ ਲੋਕ ਪਾਣੀ ਪਰਿਆ ਕਰਦੇ ਸੀ ਪ੍ਰੇਮ ਸਤੀ ਕਮਾਲੀਏ ਦੀ ਇੱਕ ਨੇਕ ਔਰਤੀ ਗਰੀਬਾਂ ਦੀ ਮਦਦ ਕਰਿਆ ਕਰਦੀ ਸੀ ਉਸ ਦੇ ਨਾਲ ਤੋਂ ਕਮਾਲੀਏ ਦੇ ਵਿੱਚ ਪ੍ਰੇਮ ਸਤੀ ਕਾਲਜ ਵੀ ਹੈ ਤੇ ਐਸੇ ਮਹੱਲੇ ਦੇ ਵਿੱਚ ਹੈ ਕਮਾਲੀਏ ਦੀ ਸਭ ਨਾਲੋਂ ਪੁਰਾਣੀ ਮਸਜਿਦ ਜਾਮਿਆ ਮਸਜਿਦ ਸ਼ਾਹਜਹਾਨੀ ਜਿਸ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਆਪਣੇ ਦੌਰ ਦੇ ਵਿੱਚ ਬਣਾਇਆ ਸੀ ਇਸ ਮਸਜਿਦ ਦੀਆਂ ਅੰਦਰੂਨੀ ਦਵਾਰਾਂ 5 5 ਫੁੱਟ ਚੌੜੀਆਂ ਬਣਾਈਆਂ ਗਈਆਂ ਨੇ ਮਹੱਲਾ ਦਰਗਾਈ ਸ਼ਾਹ ਤੇ ਮਹੱਲਾ ਫਾਜ਼ਲ ਦੀਵਾਨ ਕਮਾਲੀਏ ਦੇ ਸਭ ਨਾਲੋਂ ਪੁਰਾਣੇ ਮਹੱਲੇ ਨੇ ਮਹੱਲਾ ਦਰਗਾਈ ਸ਼ਾਹ ਦੇ ਵਿੱਚ ਤੇ ਸਾਰੇ ਦੇ ਸਾਰੇ ਹਿੰਦੂ ਤੇ ਸਿੱਖਾਂ ਦੀ ਇੱਕ ਸਰੀਅਤ ਸੀ ਤੇ ਮਹੱਲਾ ਫਾਜ਼ਲ ਦੀਵਾਨ ਦੇ ਵਿੱਚ ਮੁਸਲਮਾਨ ਹੈ ਸਨ ਆਂਦੇ ਨੇ ਕਿ ਉਸ ਦੌਰ ਦੇ ਵਿੱਚ ਕਮਾਲੀਏ ਚ ਅਰੋੜਾ ਗੋਦ ਦੇ ਹਿੰਦੂ ਬਹੁਤ ਜ਼ਿਆਦਾ ਸੀ ਅੰਦਰੂਨ ਸ਼ਹਿਰ ਕਮਾਲੀਏ ਦੀਆਂ ਸੜਕਾਂ ਤੁਹਾਨੂੰ ਉੱਚੀਆਂ ਨੀਵੀਆਂ ਮਿਲਣਗੀਆਂ ਇਨਾ ਬਾਰੇ ਆਖਿਆ ਜਾਂਦਾ ਹੈ ਕਿ ਪਹਿਲਾਂ ਦਰਿਆ ਰਾਵੀ 'ਚ ਸਲਾਬ ਬਹੁਤ ਹੁੰਦੇ ਸੀ ਇਸ ਕਰਕੇ ਸੜਕਾਂ ਨੂੰ ਇਸ ਤਰਜ਼ ਦੇ ਉੱਤੇ ਬਣਾਇਆ ਗਿਆ ਹੈ ਕਮਾਲੀਏ ਸ਼ਹਿਰ ਨੂੰ ਇਹ ਅਜ਼ਾਦ ਹਾਸਲ ਏ ਕਿ ਇੱਥੋਂ ਦੇ ਮਜਾਹਦਾਂ ਨੇ ਸਨ 1857 ਦੀ ਜੰਗ-ਏ-आਜ਼ਾਦੀ ਦੇ ਵਿੱਚ ਰਾਏ ਅਹਿਮਦ ਖਾਨ ਖਰਲ ਦੇ ਨਾਂ ਰੜ ਕੇ ਗੋਰੀ ਸਰਕਾਰ ਦਾ ਮੁਕਾਬਲਾ ਕੀਤਾ ਸੀ ਤੇ ਗੋਰੀ ਸਰਕਾਰ ਨੂੰ ਪੂਰੀ ਨੱਥ ਪਾ ਕੇ ਰੱਖੀ ਸੀ। ਕਮਾਲੀਆ ਸ਼ਹਿਰ ਤੋਂ ਚੁੰਗੀ ਵਾਲੀ ਸਾਈਡ ਦੇ ਉੱਤੇ ਜਾਈਏ ਤੇ ਉੱਥੇ ਰਾਜਾ ਰਣਜੀਤ ਸਿੰਘ ਦੇ ਦੌਰ ਦੀਆਂ ਤਾਮੀਰਾਤ ਮਿਲਦੀਆਂ ਨੇ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਹਿੰਦੂਆਂ ਦਾ ਸ਼ਮਸ਼ਾਨਘਾਟ ਸੀ ਤੇ ਕੁਝ ਇਹਨੂੰ ਹਿੰਦੂਆਂ ਦਾ ਮੰਦਰ ਆਖਦੇ ਨੇ ਪਰ ਨਾ ਹੀ ਇਹ ਮੰਦਰ ਹੈ ਤੇ ਨਾ ਹੀ ਸ਼ਮਸ਼ਾਨਘਾਟ। ਇਹ ਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਬਣਾਇਆ ਗਿਆ ਪੁਰਾਣਾ ਕਮਾਲੀਏ ਦਾ ਛੋਟਾ ਗੁਰਦੁਆਰਾ ਹੈ। ਇਹ ਸਾਰੀ ਰਣਜੀਤ ਸਿੰਘ ਦੇ ਦੌਰ ਦੀ ਕੱਚੇ ਗਾਰੇ ਦੀ ਤਮੀਰ ਹੈ। ਸੁਣਨ ਚ ਆਂਦਾ ਕਿ ਲੋਕਾਂ ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ। ਇੱਕ ਵਾਰੀ ਢਾਉਂਦਿਆਂ ਹੋਇਆਂ ਟਰੈਕਟਰ ਟੁੱਟਾ ਹੈ। ਇਸ ਗੁਰਦੁਆਰਾ ਸਾਹਿਬ ਦੀ 6-7 ਕਿੱਲੇ ਜ਼ਮੀਨ ਹੈ। ਇੱਕ ਜ਼ਿਮੀਦਾਰ ਨੇ ਇਸ ਨੂੰ ਠੇਕੇ ਤੇ ਲਿਆ ਸੀ ਤੇ ਉਸ ਨੇ ਇਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਦਾ ਪੁੱਤਰ ਫੌਤ ਹੋ ਗਿਆ ਸੀ। ਉਸ ਤੋਂ ਬਾਅਦ ਇਹ ਇਦਾਂ ਹੀ ਖਲੋਤਾ ਹੈ। ਇਸ ਦੇ ਨਾਲ ਹੀ ਇੱਥੇ ਚਾਰ ਸਿੱਖਾਂ ਦੀਆਂ ਸਮਾਧੀਆਂ ਨੇ ਜਿਨ੍ਹਾਂ ਦੇ ਨਾਲ ਹੀ ਲੋਕਾਂ ਨੇ ਫੋਲ ਫਲਈਆ ਤੇ ਪੂਰਾ ਕੀਤਾ ਹੋਇਆ ਹੈ ਹੁਣ ਤੁਹਾਨੂੰ ਗਵਰਨਮੈਂਟ ਗਰਲਜ਼ ਹਾਈ ਸਕੂਲ ਕਮਾਲੀਆ ਦੇ ਵਿੱਚ ਲੈ ਚਲਦੇ ਹਾਂ ਜਿੱਥੇ ਵੀ ਇੱਕ ਗੁਰਦੁਆਰਾ ਖਲੋਤਾ ਹੋਇਆ ਹੈ ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਨੇ ਆ ਹਾਲਤ ਇਹਦੀ ਵੀ ਕੁਝ ਉਦਾਂ ਦੀ ਹੀ ਹੈ ਸਾਡੀਆਂ ਹਕੂਮਤਾਂ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਸਾਮ ਸੰਭਾਲ ਕਰਾਵੇ ਤਾਂ ਕਿ ਪੰਜਾਬ ਦੀ ਪਾਗਾਂ ਵਾਲੀ ਧਰਤੀ ਦਾ ਇਹ ਵਿਰਸਾ ਸੱਭਿਆਚਾਰਤ ਮਹਫੂਜ਼ ਰਹਿ ਸਕੇ ਤੇ ਲੋਕੀ ਇਹਨਾਂ ਦੇ ਦਰਸ਼ਨ ਵਾਸਤੇ ਆਣ ਕਮਾਲੀਏ ਸ਼ਹਿਰ ਨੂੰ ਵੱਖੋ ਵੱਖ ਦੌਰਾਂ ਦੇ ਵਿੱਚ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਰਿਹਾ ਕਦੀ ਇਹ ਲਾਹੌਰ ਵਿੱਚ ਤੇ ਕਦੀ ਇਹ ਮਲਤਾਨ ਚ ਤੇ ਕਦੀ ਚੰਗ ਦੇ ਨਾਲ ਕਮਾਲੀਏ ਦਾ ਨਾਮ ਆਂਦਾ ਰਿਹਾ ਫਿਰ ਸਨ 1930 ਵਿੱਚ ਮੰਟਗਮਰੀ ਤੋਂ ਕਮਾਲੀਏ ਨੂੰ ਅਲੱਗ ਕਰਕੇ ਲੈਲਪਰ ਵਿੱਚ ਸ਼ਾਮਲ ਕਰ ਦਿੱਤਾ ਗਿਆ ਦਰਬਾਰ ਬਾਬਾ ਫਾਜ਼ਲ ਦੀਵਾਨ ਕਮਾਲੀਆ ਹੁਣ ਕਮਾਲੀਆ ਜ਼ਿਲ੍ਹਾ ਟੋਬਾ ਟੇਕ ਸਿੰਘ ਦੀ ਤਹਿਸੀਲ ਹੈ ਇਸ ਦੇ ਗਵਾਂਢ ਦੇ ਵਿੱਚ ਸਹੀਵਾਲ ਚੀਚਾ ਵਤਨੀ ਪੀਰ ਮਹਲ ਤਾਰੀਖ ਦਾ ਪਹਾੜ ਹੜੱppa ਸੰਦੇਲਿਆਂ ਵਾਲੀ ਤੇ मामੂ ਕਾਂਜਣਾਂ ਦੇ ਨੇ ਕਮਾਲੀਆ ਸ਼ਹਿਰ ਆਪਣੇ ਖੱਦਰ ਦੇ ਕੱਪੜਿਆਂ ਕਰਕੇ ਪੂਰੀ ਦੁਨੀਆ 'ਚ ਮਸ਼ਹੂਰ ਹੈ ਇੱਥੋਂ ਦੀ ਬਣੀ ਹੋਈ ਖੱਦਰ ਦਾ ਕੋਈ ਜੋੜ ਨਹੀਂ ਇਸ ਦੇ ਬਾਰੇ ਮਸ਼ਹੂਰ ਹੈ ਕਿ ਕਮਾਲੀਆ ਚੱਲਾ ਹੈ ਤੇ ਦੋ ਸੂਟ ਖੱਦਰ ਦੇ ਹੀ ਲੈਂਦਾ ਹੈ ਵਾਕਈ ਹੀ ਕਮਾਲੀਆ ਇੱਕ ਪੁਰਾਣਾ ਤੇ ਤਾਰੀਖੀ ਸ਼ਹਿਰ ਹੈ ਇਸ ਦੀਆਂ ਗਲੀਆਂ ਇਸ ਦੇ ਮਹੱਲੇ ਤੇ ਪੁਰਾਣੇ ਘਰ ਵੇਖ ਕੇ ਬੰਦਾ ਇੱਕ ਵਾਰੀ ਫਿਰ ਆਪਣੇ ਆਪ ਨੂੰ ਪੁਰਾਣੇ ਦੌਰ ਦੇ ਵਿੱਚ ਮਹਿਸੂਸ ਕਰਦਾ ਹੈ। ਇੰਡੀਆ ਦੇ ਵਿੱਚ ਇੱਕ ਹੀਰੋ ਨਾਮ ਦੀ ਮੋਟਰਸਾਈਕਲਾਂ ਦੀ ਕੰਪਨੀ ਹੈ। ਉਸ ਦੇ ਮਾਲਕ ਵੀ ਐਸੇ ਸ਼ਹਿਰ ਕਮਾਲੀਆ ਦੇ ਸੀ। ਆਖਰ ਤੇ ਦਰਬਾਰ ਬਾਬਾ ਦਰਗਾਈ ਸ਼ਾਹ ਦੀ ਜ਼ਿਆਰਤ ਕਰੋ ਤੇ ਵੀਡੀਓ ਸ਼ੇਅਰ ਕੀਤੀ ਜਾਓ।